ਦੇਖੋ, ਪਿਛਲੇ ਕਈ ਦਿਨਾਂ ਤੋਂ ਲੁਧਿਆਣਾ ਵੈਸਟ ਦੇ ਵਿੱਚ ਸਾਰੀਆਂ ਪਾਰਟੀਆਂ ਔਰ ਸਾਰੀਆਂ ਪਾਰਟੀਆਂ ਦੇ ਵਰਕਰ ਆਪੋ ਆਪਣੀ ਕੈਂਪੇਨ ਕਰ ਰਹੀਆਂ ਸੀਗੀਆਂ ਔਰ ਜਿਸ ਤਰੀਕੇ ਦੇ ਨਾਲ ਇੱਕ ਤਰਫਾ ਕੈਂਪੇਨ ਸ਼੍ਰੀ ਸੰਜੀਵ ਅਰੋੜਾ ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਚੱਲੀ, ਉਸ ਤੋਂ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਿਹੜੀ ਉਹ ਸਪਸ਼ਟ ਨਜ਼ਰ ਆ ਰਹੀ ਆ ਰਹੀ ਹੈ, ਜਿਸ ਤੋਂ ਘਬਰਾ ਕੇ ਅੱਜ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਉਮੀਦਵਾਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੇ ਪੁਲਿਸ ਦੇ ਨਾਲ ਗੁੰਡਾਗਰਦੀ ਕੀਤੀ ਹੈ, ਔਰ ਉਹ ਵੀ ਉਸ ਸਮੇਂ ਕਿ ਜਦ ਇੱਕ ਵਿਅਕਤੀ, ਇੱਕ ਗਰੀਬ ਘਰ ਦਾ ਮੁੰਡਾ, ਜਿਸ ਨੂੰ ਉਹਨਾਂ ਦੇ ਕੁਝ ਕਾਂਗਰਸ ਦੇ ਕੁਝ ਵਰਕਰਾਂ ਨੇ ਕੁੱਟਿਆ ਮਾਰਿਆ ਤੇ ਜਦੋਂ ਪੁਲਿਸ ਨੇ ਉਹ ਇਨਵੈਸਟੀਗੇਟ ਕਰਨਾ ਚਾਹਿਆ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਆਸ਼ੂ ਜੀ ਨੇ ਉਹਨਾਂ ਦੇ ਨਾਲ ਪੁਲਿਸ ਨਾਲ ਧੱਕਾ ਮੁੱਕੀ ਕੀਤੀ ਹੈ, ਮੈਂ ਸਮਝਦਾ ਕਿ ਇਹ ਬੇਹੱਦ ਨਿੰਦਣਯੋਗ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਕਾਂਗਰਸ ਆਪਦੇ ਪੁਰਾਣੇ ਕਲਚਰ ਤੋਂ ਕਿ ਨਸ਼ੇ ਵੰਡੋ, ਸ਼ਰਾਬਾਂ ਵੰਡੋ ਔਰ ਲੋਕਾਂ ਦੇ ਜ਼ਮੀਰ ਖਰੀਦਣ ਦੀ ਕੋਸ਼ਿਸ਼ ਕਰੋ ਤੇ ਫਿਰ ਜੇ ਕੋਈ ਨਾ ਖਰੀਦਿਆ ਜਾਵੇ ਤੇ ਉਸ ਤੋਂ ਬਾਅਦ ਧੱਕੇ ਕਰ- ਕਰੋ, ਇਹ ਕਾਂਗਰਸ ਦੇ ਕਲਚਰ ਦੇ ਵਿੱਚ ਹੈ। ਮੈਂ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਔਰ ਉਹਨਾਂ ਦੇ ਵਰਕਰਸ ਨੂੰ ਬੇਨਤੀ ਕਰੂੰਗਾ ਕਿ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕੱਲ ਦੀ ਇਲੈਕਸ਼ਨ ਹੈ ਜਿਹੜੀ ਉਹ ਨੇਪਰੇ ਚੜ੍ਹਨ ਦਿਓ। ਮਤਦਾਨ ਦਾ ਮਤਲਬ ਹੁੰਦਾ ਹੈ ਕਿ ਵਰਕਰ, ਵੋਟਰ ਪੋਲਿੰਗ ਬੂਥ ਦੇ ਅੰਦਰ ਜਾ ਕੇ ਆਪਣੇ ਮਨ ਮੁਤਾਬਕ ਵੋਟ ਹੈ ਜਿਹੜੀ ਉਹ ਪਾ ਕੇ ਆਵੇ, ਨਾ ਕਿ ਇਹੋ ਜਿਹੇ ਗੁੰਡਾਗਰਦੀ ਦੇ ਨਾਲ ਕਿਸੇ ਨੂੰ ਵੋਟ ਪਾਉਣ ਦੇ ਲਈ ਮਜਬੂਰ ਕੀਤਾ ਜਾ ਸਕਦਾ। ਸੋ ਸ਼ਾਂਤੀਪੂਰਵਕ ਤਰੀਕੇ ਨਾਲ ਕੱਲ ਦੀ ਕੈਂਪੇ ਜਿਹੜੀ ਇਲੈਕਸ਼ਨ ਹੈ ਉਹ ਹੋਣੀ ਚਾਹੀਦੀ ਹੈ ਔਰ ਕਾਂਗਰਸ ਨੂੰ ਮੈਂ ਕਹੂੰਗਾ ਕਿ ਉਹ ਇਹੋ ਜਿਹੀਆਂ ਹਰਕਤਾਂ ਤੋਂ ਗੁਰੇਜ਼ ਕਰੇ ਤਾਂ ਕਿ ਇੱਕ ਸ਼ਾਂਤੀਪੂਰਵਕ ਮਾਹੌਲ ਦੇ ਵਿੱਚ ਕੱਲ ਦੀ ਇਲੈਕਸ਼ਨ ਉਹ ਪੂਰਨ ਚੜ੍ਹ ਸਕੇ।